ਮਹਾ ਆਨੰਦ। ਹੁਣ ਮੈਂ ਫਿਰ ਅਰਜ਼ ਕਰਾਂ, ਭਾਵੇਂ ਕਿਤਨਾ ਹੀ ਨਿਕਟਵਰਤੀ ਸੰਬੰਧੀ ਹੋਵੇ, ਨਾਨਕਿਆਂ, ਦਾਦਕਿਆਂ, ਸਹੁਰਿਆਂ 'ਚ, ਯਾਦ ਦੇ ਚ ਨਹੀਂ ਤੇ ਰਿਸ਼ਤਾ ਟੁੱਟਿਆ। ਭਾਵੇਂ ਓਪਰਾ ਹੈ, ਬੇਗਾਨਾ ਹੈ, ਪਰ ਬਾਰ-ਬਾਰ ਯਾਦ ਆ ਰਿਹਾ ਹੈ ਤਾਂ ਰਿਸ਼ਤਾ ਜੁੜਿਆ ਹੋਇਆ ਹੈ, ਸੰਬੰਧ ਜੁੜੇ ਹੋਏ। ਯਾਦਾਂ ਦੇ ਸੰਬੰਧ ਹੁੰਦੇ ਨੇ, ਖੂਨ ਦੇ ਥੋੜੀ ਹੁੰਦੇ ਨੇ। ਠੀਕ ਹੈ, ਖੂਨ ਦਾ ਰਿਸ਼ਤਾ ਹੈ, ਕਦੀ ਯਾਦ ਹੀ ਨਹੀਂ ਆਉਂਦਾ, ਕਦੀ ਯਾਦ ਕੀਤਾ ਹੀ ਨਹੀਂ। ਜੋ ਭੁੱਲ ਗਿਆ, ਸੰਬੰਧ ਟੁੱਟ ਗਿਆ, ਔਰ ਜੋ ਬਾਰ-ਬਾਰ ਯਾਦ ਆ ਰਿਹਾ ਹੈ, ਰਿਸ਼ਤਾ ਜੁੜਿਆ ਹੋਇਆ ਹੈ। ਹੁਣ ਮੈਂ ਅਰਜ਼ ਕਰਾਂ, ਈਸ਼ਵਰ ਨੂੰ ਅਸੀਂ ਗਵਾਇਆ ਨਹੀਂ, ਗਵਾਇਆ ਤੇ ਉਸ ਨੂੰ ਜਾ ਸਕਦਾ ਹੈ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ। ਮਛਲੀ ਸਾਗਰ ਨੂੰ ਗਵਾ ਕੇ ਕਿਵੇਂ ਰਹਿ ਸਕਦੀ ਹੈ? ਜਿੱਥੇ ਹੈ ਉੱਥੇ ਸਾਗਰ ਤੇ ਹੈ, ਵਿਆਪਕ ਹੈ ਪਰਮਾਤਮਾ, ਸਭ ਕੁਝ ਉਸੇ ਦੇ ਵਿੱਚ। ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਭੁਲਾਇਆ, ਭੁੱਲ ਗਏ। ਉਹਨੂੰ ਯਾਦ ਕਰਨ ਲਈ ਇਹ ਸਾਰੇ ਸਾਧਨ ਨੇ, ਕਥਾ ਹੈ, ਕੀਰਤਨ ਹੈ, ਜਪ ਹੈ, ਤਪ ਹੈ, ਇਹ ਸਭ ਉਸਦੇ ਯਾਦ ਦੇ ਸਾਧਨ। ਫਿਰ ਗੁਰਬਾਣੀ ਇੰਜ ਵੀ ਕਹਿੰਦੀ ਹੈ, ਤੂੰ ਚਿਤ ਆਵੇਂ ਤੇਰੀ ਮੈਂ, ਤੂੰ ਯਾਦ ਆ ਰਿਹਾ ਤੇਰੀ ਬੜੀ।